ਪੁਰਜਾ ਪੁਰਜਾ ਕਟ ਮਰੇ ਪੁਰਜਾ ਪੁਰਜਾ ਕਟ ਤੀ ਕੇ ਜੋੜ ਮੇਂ ਤੇ ਦਰਸ਼ਨ ਕਰਨ ਆਏ ਹੋ ਗੁਰੂ ਸਾਹਿਬ ਦੀ ਇਸ ਨਿਸ਼ਾਨੀ ਵੀ ਤੁਹਾਡੇ ਕੋਲ ਹੈ ਕਿ ਇਹ ਬਿਆਨ ਕਰੋ ਜੀ ਸਭ ਤੋਂ ਪਹਿਲਾਂ ਸਾਰੇ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਸੰਗਤ ਜਿੱਥੋਂ ਵੀ ਹੁਣ ਮਾ ਕੇ ਸਿੱਧੀ ਉਹੜ ਮੇਲੇ ਸਾਵਿਆ ਦੰਦ ਕੋ ਵਿਤਰਤਾrti ਮਾ ਗੁਜਰਪੁਰ ਜੀ ਦੀ ਕਵਿਤਰਤਾ ਤੇ ਸ਼੍ਰੀ ਫਤਗਨ ਸਾਹਿਬ ਜੀ ਤੇ ਪਹੁੰਚੇ ਹੋ ਆਪ ਜੀ ਦਾ ਜੀ ਆਇਆ ਹੈ ਦਾਸ ਇਥੋਂ ਲੋਕਲਾ ਸ਼੍ਰੀ ਫਤਗਨ ਸਾਹਿਬ ਤੋਂ ਹੀ ਹੈ ਜੋ ਜੋ ਵੀ ਸੰਗਤ ਆ ਰਹੀ ਹੈ ਬਹੁਤ ਹੀ ਨਿਮਰਤਾ ਆਪਣਾ ਹੰਕਾਰ ਆਪਣੇ ਪੈਸਾ ਦੌਲਤ ਸਭ ਨੂੰ ਇੱਕ ਪਾਸੇ ਰੱਖ ਕੇ ਪੂਰੀ ਨਿਮਰਤਾ ਨਾਲ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕਰੋ ਛੋਟੇ ਸਾਹਿਬ ਜਾਂ ਮਾ ਗੁਜਰਪੁਰ ਜੀ ਦੇ ਆਪਣੇ ਜਰਨਾਮ ਚ ਨਮਸਕਾਰ ਕਰੋ ਅਤੇ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਅੱਜ ਸੇਬ ਜਾਤ ਦੀ ਪਹਿਲੀ ਬੇਸ਼ੀ ਸੀਗੀ ਆਜ਼ਾਦ ਦੇ ਨਿਯਮਸਤੇ ਕਿਸ ਤਰ੍ਹਾਂ ਆਪਾਂ ਚੇਤੇ ਕਰ ਸਕਦੇ ਆ ਅੱਜ ਨੌਜਵਾਨ ਪੀੜੀ ਨੂੰ ਕਿਵੇਂ ਯਾਦ ਕਰਾਈਏ ਅੱਜ ਜਿਵੇਂ ਆਪਾਂ ਕਹਿ ਸਕਦੇ ਆ ਨਿੱਕੀਆਂ ਜਿੰਦਾ ਵੱਡੇ ਸਾਕੇ ਸਾਡੇ ਵੀਰ ਭਰਾ ਇੱਥੇ ਬਹੁਤ ਮੌਜੂਦ ਨੇ ਕੇਸਾਂ ਤੋਂ ਕੇਸਾਦਾਰੀ ਨਹੀਂ ਹੈਗੇ ਹਨਾ ਉਹ ਸਾਹਿਬ ਜੀ ਆਦਿ ਨੇ ਆਪਣੀ ਲਈ ਸੀਧੀਆਂ ਦਿੱਤੀਆਂ ਗੁਰੂ ਰਵੈ ਸਿੰਘ ਜੀ ਮਹਾਰਾਜ ਕਹਿੰਸੀ ਇਨਪੋਤਰਨ ਕੇ ਇਸ ਪਰਿਵਾਰ ਦੀ ਚਾਰ ਆਪਣੇ ਸਾਰਿਆਂ ਲਈ ਮਹਾਰਾਜ ਨੇ ਆਪਣੇ ਚਾਰ ਪੁੱਤਰ ਆਪਣੇ ਪਰਿਵਾਰ ਵਾਰਿਆ ਸਾਹਿਬ ਜੀ ਨਿੱਕੇ ਹਮਰਾ ਜੋ ਵੱਡੇ ਸਾਕੇ ਕਰ ਗਏ ਆ ਸੀਧੀਆਂ ਪ੍ਰਾਪਤ ਕਰੀਆਂ ਸਭ ਸਾਥ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਸਾਹਿਬ ਸਾਰਿਆਂ ਨੇ ਮੇਰੇ ਪਰ ਆ ਕਿਰਪਾ ਕਰਨਾ ਹੱਥ ਰੱਖਣਾ ਆਪ ਜੀ ਹਰੂਮਾ ਕੇ ਪਹੁੰਚ ਰੋ ਸਾਰੇ ਤੁਹਾਨੂੰ ਅਮਰਤਪਨ ਕਰਕੇ ਜਾਣ ਦੇ ਸਾਥ ਆਦੇ ਹੋ ਗਿਆ ਨਾ ਸਿਰਫ ਦਸਤਾਰਾ ਸਜਾ ਕੇ ਹੁਣ ਮੇਰੇ ਵੀ ਵਾਹਿਗੁਰੂ ਸਾਹਿਬ ਦੇ ਬਾਸ ਇਸੇ ਤਰ੍ਹਾਂ ਬੈਠਾ ਰਹਿੰਦਾ ਹੈ ਸਿਖਲਾਈ ਦਿੱਤੀ ਹੋਈ ਕਿਸ ਤਰ੍ਹਾਂ ਇਹ ਆਪਣੇ ਕੋਲ ਦੋ ਬੱਚੇ ਆ ਜੀ ਇਹ ਅਜੇ 8 ਮਹੀਨੇ ਦੇ ਇਹ ਵੀ 8 ਮਹੀਨੇ ਦੇ ਇਹ ਸਿਖਲਾਈ ਤੇ ਪੂਰਾ ਹੀ ਇਹਦੀ ਹੁਣੇ ਟ੍ਰੇਨਿੰਗ ਚੱਲ ਰਹੀ ਹੈ ਇਹ ਪੰਜਾਬ ਦਾ ਇਹਨੂੰ ਬਲੈਕ ਹਾਈਟ ਕਹਿੰਦੇ ਆ ਇਹ ਬਾਜ ਜਿਵੇਂ ਡੌਗਸ ਦੀਆਂ ਅਲੱਗ-ਅਲੱਗ ਕਿਸਮ ਹੁੰਦੀ ਆ ਬਾਜ ਇਹ ਅਲੱਗ-ਅਲੱਗ ਕਿਸਮ ਹੈ ਬਲੈਕ ਹਾਈਟ ਬਾਜ ਹੈ ਇਹ ਪਰ ਹਵਰ ਦੀ 1 ਘੰਟੇ 'ਚ 300 ਕਿਲੋਮੀਟਰ ਤੈਅ ਕਰਦਾ ਇਹਦੀ ਪੂਰੀ ਤੁਸੀਂ ਪਹਿਲਾਂ ਸਟੱਡੀ ਕਰੀਏ ਸਾਰੀ ਹਾਂਜੀ ਹਾਂਜੀ ਬਾਰਾ ਸਟੱਡੀ ਚੱਲਦੀ ਜਾਣਾ ਤੇ ਇਹਦੇ ਟ੍ਰੇਨਿੰਗ ਚੱਲ ਰਹੀ ਹੈ ਇਹ ਬੱਚਾ ਲੈ ਕਿਸੇ ਕੋ ਇਹ ਆਪਰੇ ਕੋ ਬੱਚ ਬਣਦਾ ਨਾਲ ਚਾਹੁੰਦੇ ਹੋ ਬਹੁਤ ਅੱਛਾ ਸਵਰੂਪ ਲੱਗ ਰਿਹਾ ਤੁਹਾਡਾ ਅਸੀਸ ਰੱਖੜ ਕੀ ਕਹਿਣਾ ਚਾਹੋ ਜੀ ਅੱਜ ਦੀਆਂ ਨੌਜਵਾਨ ਲੜਕੀਆਂ ਨੂੰ ਜੋ ਗੁਰੂ ਸਾਹਿਬ ਦੇ ਅਣਤ ਮਹਾਨ ਹੋੜੀਆਂ ਦੇ ਰੀਲਾ ਜਿਹੜੀਆਂ ਹੋਰ-ਹੋਰ ਤਰ੍ਹਾਂ ਦੀ ਦੇਖਣ ਨੂੰ ਮਿਲਦੀਆਂ ਇਹ ਤਾਂ ਸਭ ਦਾ ਪਹਿਲਾ ਸਾਰੇ ਸੰਗਤਾਂ ਨੂੰ ਬਾਏ ਕੁਝ ਕਹਾਾਲਾਂ ਸਾਹਿਬ ਬਾਏ ਕੁਝ ਕੁੱਲੇ ਦੇਖੋ ਜਿਵੇਂ ਤੁਸੀਂ ਕਿਹਾ ਹਨਾ ਮਹਾਰਾਜ ਜੀ ਦਾ ਸਰੂਪ ਤੁਸੀਂ ਕਿਹਾ ਅੱਜ ਦੀ ਜਿਹੜੀਆਂ ਕੁੜੀਆਂ ਦੂਰ ਹੋ ਰਹੀਆਂ ਨੇ ਉਹਨਾਂ ਦਾ ਧਾਨੀਏ ਤੇ ਉਹ ਵੀ ਕੋਸ਼ ਦਿਖਾ ਦਈਏ ਤੇ ਉਹ ਇਹ ਨਹੀਂ ਜਾਣਦੇ ਵੀ ਛੋਟੇ ਸਾਹਿਬਜ਼ਾਦਿਆਂ ਨੇ ਮਾਤਾ ਗੁਜਰ ਕੌਰ ਜੀ ਨੇ ਗੁਰਬਾਣੀ ਸਿੰਘ ਜੀ ਨੇ ਗੁਰਤੇਗ ਬਾਦਤੀ ਨੇ ਵੱਡੇ ਸਾਹਿਬਜ਼ਾਦਿਆਂ ਨੇ ਕਿਦਾਂ ਆਪਣੀ ਸ਼ਹੀਦੀ ਦੇ ਕੇ ਸਾਨੂੰ ਇਹ ਜਿਹੜਾ ਤਨ ਹੈ ਬਖਸ਼ਿਆ ਤੇ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਆਪਣਾ ਇਹ ਤਨ ਦਿਖਾਉਂਦੀ ਕਿ ਕਿਦਾਂ ਮਹਾਰਾਜੀ ਨੇ ਆਪਣੀ ਨਾਸਾਨੀ ਸ਼ਹਾਦਤ ਦੇ ਕੇ ਸਾਨੂੰ ਇਹ ਸਭ ਕੁਝ ਦਿੱਤਾ ਹੈ ਦੇਖਣ ਦੇ ਯੋਗ ਬਣਾਏ ਤੇ ਮੈਂ ਉਹਨਾਂ ਸਾਰੀਆਂ ਭੈਣਾਂ ਨੂੰ ਅਈ ਅਪੀਲ ਕਰਨਾ ਚਾਹਾਂਗੀ ਕਿ ਮਹਾਰਾਜ ਜੀ ਨਾਲ ਜੁੜੋ ਤੇ ਆਪਣੇਤਾਂ ਨੂੰ ਪੂਰਾ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਬੁੜੀ ਬੁੜੀ ਗੱਲ ਕਹੀ ਹੈ ਤੁਸੀਂ ਜਿਵੇਂ ਆਹ ਮੌਦੇ 'ਚ ਜਿਵੇਂ ਅੱਜ ਆਧੁਨਿਕ ਯੁੱਗ 'ਚ ਸਾਡੇ ਕੋਲ ਬੜੇ ਵਧੀਆ ਉਹਦੇ ਵਸਤਰ ਨੇ ઠੰਡ ਰੋਕਣ ਵਾਸਤੇ ਉਸ ਵਿੱਚਲੇ ਸਾਨਾ ਜਿਹਾ ਸ਼ਹਿਰੇ ਵਿੱਚ ਕੋਈ ਐਸਾ ਨਾ ਵਸਤਰ ਹੋ ਜਿਹੜਾ ਇਸ ਵੇਲੇ ਦੀ ਠੰਡ ਦੀ ਤਾਪ ਨੂੰ ਕਿਵੇਂ ਆ ਬਚਾ ਸਕਦੇ ਹੈਗੇ ਆ ਕੁਝ ਲੋਕ ਜ਼ਮੀਨ ਤੇ ਸੌਂਦੇ ਨੇ ਕੁਝ ਲੋਕ ਹਾਂਜੀ ਬਰਮ ਦੇ ਪੰਨਿਆਂ ਨੇ ਛਾਂਣ ਕਰਦੇ ਨੇ ਕਿਸ ਤਰ੍ਹਾਂ ਚੇਤੇ ਕਰ ਸਕਦੇ ਆਪਾਂ ਦੇਖੋ ਜੀ ਫੋਨ ਆਪਾਂ ਕੀ ਕਹਿੰਦੇ ਦਾ ਸੰਕੁਸ਼ ਹੈਗਾ ਅਵੇਲੇਬਲ ਹਨਾ ਜੀ ਦੇਖੋ ਤਨ ਨੂੰ ਢਕਣ ਵਾਸਤੇ ਕੱਪੜਾ ਵੀ ਹੈ ਗਰਮ ਤੋਂ ਗਰਮ ਕੱਪੜਾ ਤੱਕ ਆ ਜਾਂਦਾ ਪਰ ਉਸ ਟਾਈਮ ਜੋ ਮਹਾਰਾਜ ਜੀ ਦੇ ਪਰਵਾਰ ਤੇ ਬੀਤੀਆਂ ਉਹ ਉਹੀ ਜਾਣ ਸਕਦੇ ਨੇ ਆਪਾਂ ਉਹਨੂੰ ਜਿੰਨਾ ਮਰਜੀ ਮਹਿਸੂਸ ਕਰ ਲਈਏ ਪਰ ਆਪਣਾ ਮਨ ਚੰਗੇ ਤਰ੍ਹਾਂ ਸੰਤੁਸ਼ਟ ਨਹੀਂ ਹੁੰਦਾ ਹੈਗਾ ਜੋ ਮਹਾਰਾਜ ਜੀ ਨੇ ਮਹਿਸੂਸ ਕੀਤਾ ਉਹ ਆਪਾਂ ਨਹੀਂ ਕਰ ਸਕਦੇ ਗੁਰੂ ਜੀ ਆਪ ਸਭ ਤੋਂ ਵਫਾदार ਸੀਗਾ ਬਾਸ ਜੋ ਤੁਸੀਂ ਨਾਲ ਲੈ ਕੇ ਆ ਦਰਦੀ ਲੱਗਦਾ ਨਹੀਂ ਜੀ ਨਹੀਂ ਡਰਦਾ ਜੇ ਡਰ ਕੇ ਫਿਰ ਤਾਂ ਸਮਝੋ ਮਰੇ ਹੀ ਗਈ ਜੀ ਹਾਂਜੀ ਗੁਰੂ ਸਾਹਿਬ ਨੇ ਕਿਹਾ ਡਰੋ ਨਾ ਜੀ ਇਹ ਵੀ ਗੁਰੂ ਜੀ ਦਾ ਹੀ ਆ ਜੀ ਜਿੱਤਾਂ ਬਿਮਾਰ ਹੋ ਜਣਾ ਮੱਜਾ ਵਾਹਿ ਕੁਛ ਕਹਾਛਾ ਵਾਹਿ ਕੁਛ ਦੋਤੇ